ਧਾਲੀਵਾਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਸੱਦਾ ਗਿਆ ਆ, ਮਾਰਕ ਕਾਰਨੀ ਜੀ ਨੇ ਕਾਲ ਕੀਤਾ ਆ ਤੇ ਭਾਰਤ ਦੇ ਵਿੱਚ ਤਾਂ ਬਹੁਤ ਉਤਸ਼ਾਹ ਆ, ਪਰ ਦੂਜੇ ਪਾਸੇ ਕੈਨੇਡਾ 'ਚ ਦੋ ਚਿੱਤੀ ਵਾਲਾ ਮਾਹੌਲ ਆ ਇਸ ਵੇਲੇ। ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਉਹਨਾਂ ਦਾ ਆਮਦ ਹੋਊਗੀ ਤੇ ਕਿਸ ਤਰ੍ਹਾਂ ਉਹਦਾ ਸਵਾਗਤ ਹੋਊਗਾ ਜਾਂ ਵਿਰੋਧ ਹੋਊਗਾ?
ਦੇਖੋ, ਸਵਾਗਤ ਤੇ ਵਿਰੋਧ ਦੀ ਗੱਲ ਉਹ ਤਾਂ ਨਹੀਂ ਮੈਂ ਡਿਟਰਮਿਨ ਕਰ ਸਕਦਾ, ਕਿਉਂਕਿ ਮੈਂ ਤੁਹਾਨੂੰ ਇਹ ਦੱਸ ਸਕਦਾ ਜਿਸ ਤਰ੍ਹਾਂ ਵੀ ਮੈਨੂੰ ਤਕਰੀਬਨ ਸਵੇਰ ਦੀਆਂ ਬਹੁਤ ਸਾਰੀਆਂ ਕਾਲਾਂ ਜਿਹੜੀਆਂ ਉਹ ਆਈਆਂ ਨੇ, ਅਣਗਿਣਤ, ਮਤਲਬ ਇੰਨੀਆਂ, ਔਰ ਉਹਦੇ ਵਿੱਚ ਮੋਸਟਲੀ ਜਿਹੜੇ ਲੋਕ ਨੇ ਮੇਰੀ ਕੰਸਟੀਚੁਐਂਸੀ ਦੇ, ਉਹ ਇਹਦਾ ਵਿਰੋਧ ਕਰ ਰਹੇ ਆ। ਉਹਦਾ ਮੇਨ ਕਾਰਨ ਇਹ ਹੈਗਾ ਕਿ ਜਦੋਂ ਆਪਾਂ ਦੇਖਦੇ ਹੈਗੇ ਆ ਕਿ ਕੈਨੇਡੀਅਨ ਆਰਸੀਐਮਪੀ ਨੇ ਜਿਹੜਾ ਉਹ ਤੱਥਾਂ ਦੇ ਆਧਾਰ ਤੇ ਕਿਹਾ ਵੀ ਉਹਨਾਂ ਕੋਲ ਕ੍ਰੈਡੀਬਲ ਐਵੀਡੈਂਸ ਹੈਗਾ ਕਿ ਏਜੰਟਸ ਆਫ ਇੰਡੀਆ ਜਿਹੜੇ ਨੇ ਉਹ ਮਿਸਟਰ ਨਿੱਜਰ ਦੀ ਅਸੈਸੀਨੇਸ਼ਨ ਦੇ ਵਿੱਚ ਇਨਵੋਲਵਡ ਸੀਗੇ। ਇੱਕ ਤਾਂ ਉਹ ਚੀਜ਼ ਹੈਗੀ ਉਹ ਲੋਕਾਂ ਨੂੰ, ਔਰ ਦੂਸਰਾ ਇਹ ਹੈਗਾ ਕਿ ਇੰਡੀਆ ਗਵਰਨਮੈਂਟ ਨੇ ਬਜਾਏ ਇਸ ਗੱਲ ਦੇ ਕਿ ਉਹ ਇਸ ਗੱਲ ਦੇ ਉੱਤੇ ਰਿਸਪੌਂਸਿਬਿਲਟੀ ਆਪਦੀ ਲੈਂਦੇ ਔਰ ਕੋਆਪਰੇਟ ਕਰਦੇ ਇਨਵੈਸਟੀਗੇਸ਼ਨ ਨਾਲ, ਉਹ ਉਹਨਾਂ ਨੇ ਨਹੀਂ ਕੀਤਾ ਔਰ ਇਹ ਜਿਹੜੀਆਂ ਸ਼ਰਤਾਂ ਹੈਗੀਆਂ ਉਹ ਰੱਖਦੇ ਆ। ਬਾਕੀ ਜਿਹੜੇ ਲੋਕ ਨੇ ਉਹ ਇਹ ਕਹਿੰਦੇ ਨੇ ਵੀ ਜੇ ਕੈਨੇਡਾ ਹੈਗਾ ਇੱਕ ਕੰਟਰੀ ਆਫ ਰੂਲ ਜਾਂ ਲਾਅ ਹੈਗਾ, ਐਟ the same time ਜਿਹੜਾ ਜਿੱਥੇ ਜਸਟਿਸ, ਫਰੀਡਮ ਆਫ ਸਪੀਚ ਜਿਹੜੀਆਂ ਨੇ ਇਹ ਇਹਨਾਂ ਨੂੰ ਹਮੇਸ਼ਾ ਹੀ ਜਿਹੜੀ ਹੈਗੀ ਉਹ ਪ੍ਰਾਇਓਰਟੀ ਦਿੱਤੀ ਜਾਂਦੀ ਹੈਗੀ। ਸੋ ਜਦੋਂ ਇਹ ਚੀਜ਼ਾਂ ਵੇਖਦੇ ਹੈਗੇ ਆ, ਉਸ ਨੂੰ ਮੱਦੇਨਜ਼ਰ ਰੱਖ ਕੇ ਕਾਫੀ ਪ੍ਰਤੀਕਰਮ ਜਿਹੜਾ ਹੈਗਾ ਕੰਸਟੀਚੁਐਂਟਸ ਦਾ ਉਹ ਸਾਹਮਣੇ ਆਇਆ, ਕਿਉਂਕਿ ਮਿਸਟਰ ਨਿੱਜਰ ਜਿਹੜੇ ਸੀਗੇ ਉਹ ਮੇਰੇ ਕੰਸਟੀਚੁਐਂਟ ਵੀ ਸੀਗੇ ਇੱਥੋਂ ਸਰੀ ਨਿਊਟਨ ਦੇ, ਔਰ ਉਹਨਾਂ ਦੀ ਅਸੈਸੀਨੇਸ਼ਨ ਵੀ ਜਿਹੜੀ ਸੀਗੀ ਪਲੇਸ ਆਫ ਵਰਸ਼ਿਪ ਜਿਹੜੇ ਸਰੀ ਨਿਊਟਨ ਦੇ ਵਿੱਚ ਹੈਗੇ ਨੇ ਉੱਥੇ ਹੀ ਹੋਈ ਸੀਗੀ।
ਜੀ ਜੀ ਤੇ ਪ੍ਰਧਾਨ ਮੰਤਰੀ ਸਾਹਿਬ ਕੈਨੇਡਾ ਦੇ ਮਾਰਕ ਕਾਰਨੀ ਸਾਹਿਬ ਉਹ ਇਨਵਾਈਟ ਭੇਜਦੇ ਨੇ ਜੀ। ਉਹਨਾਂ ਨੂੰ ਲੱਗਦਾ ਆ ਕਿ energy, artificial intelligence, critical minerals ਦੇ ਵਿੱਚ ਭਾਰਤ ਗਲੋਬਲ ਸਪਲਾਈ ਚੇਨ ਦਾ ਇੱਕ ਅਹਿਮ ਯੋਗੀ ਹੈ, ਯਾਨੀ ਕਿ ਉਹ ਭਾਰਤ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ। ਤੇ ਇੱਕ ਪਾਸਿਓਂ ਧਾਲੀਵਾਲ ਸਾਹਿਬ, ਅਮਰੀਕਾ ਤੋਂ ਥ੍ਰੈਟ ਨੇ ਕੈਨੇਡਾ ਨੂੰ, ਇੰਡੀਆ ਨੂੰ ਵੀ ਥ੍ਰੈਟ ਨੇ ਇਸ ਵੇਲੇ ਅਮਰੀਕਾ ਤੋਂ।
ਤੇ ਮਾਫ ਕਰੋ, ਕੈਨੇਡਾ ਨੂੰ ਥ੍ਰੈਟ ਨੇ ਅਮਰੀਕਾ ਤੋਂ ਤੇ ਇੰਡੀਆ ਨੂੰ ਵੀ ਥ੍ਰੈਟ ਨੇ ਅਮਰੀਕਾ ਤੋਂ। ਤੇ ਤੁਹਾਨੂੰ ਲੱਗਦਾ ਕਿ ਬ੍ਰੌਡਰ ਵਿਊ ਦੇ ਵਿੱਚ ਕਾਰਨੀ ਸਾਹਿਬ ਨੇ, ਕਿਉਂਕਿ ਲਿਬਰਲ ਪਾਰਟੀ ਦੇ ਪ੍ਰਧਾਨ ਪਹਿਲਾਂ ਜਸਟਿਨ ਟਰੂਡੋ ਸਾਹਿਬ ਦੇ ਦੌਰਾਨ ਭਾਰਤ ਨਾਲ ਨਿੱਜਰ ਸਾਹਿਬ ਦੇ ਅਸੈਸੀਨੇਸ਼ਨ ਕਰਕੇ ਰਿਸ਼ਤੇ ਖਰਾਬ ਹੋਏ ਸੀਗੇ, ਤੇ ਹੁਣ ਉਸ ਚੀਜ਼ ਨੂੰ ਇੱਕ ਸਾਈਡ ਤੇ ਰੱਖ ਕੇ ਉਹ ਰਿਸ਼ਤੇ ਵਧੀਆ ਕੀਤੇ ਜਾ ਰਹੇ ਨੇ, ਉਹਦੇ ਚ ਅਮਰੀਕਾ ਵਾਲਾ ਜਿਹੜਾ ਇੰਟਰਨੈਸ਼ਨਲ ਐਂਗਲ ਹੈ ਉਹ ਵੀ ਕਿਤੇ ਮੈਟਰ ਕਰਦਾ ਆ?
ਦੇਖੋ, ਤੁਸੀਂ ਜਿਹੜਾ ਕਹਿੰਦੇ ਹੋ ਵੀ ਦੇਖੋ, ਜਦੋਂ protection of fundamental rights and justice for victims ਦੀ ਗੱਲ ਕਰਦੇ ਆ, this is non negotiable, ਠੀਕ ਹੈ ਨਾ? ਇਹ ਕੋਈ ਵੀ ਜਿਹੜਾ ਚੀਜ਼ ਹੈ ਜਿਹੜੀ ਉਹਨੂੰ ਅਸੀਂ ਦਾਅ ਤੇ ਲਾ ਕੇ ਜਿਹੜਾ ਵਿਕਟਮ ਨੂੰ ਜਿਹੜਾ ਹੈਗਾ ਜਸਟਿਸ ਨਹੀਂ ਮਿਲਿਆ, ਉਹਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਠੀਕ ਹੈ ਨਾ?
ਜੀ
ਤੁਸੀਂ ਚਾਈਨਾ ਦੀ ਐਗਜ਼ਾਮਪਲ ਲਾ ਲਓ, ਦੋ ਮਾਈਕਲ ਉਹਨਾਂ ਨੇ ਸਾਡੇ ਫੜੇ ਸੀਗੇ, ਉਹ ਵੀ ਐਸੇ ਮਹੀਨੇ ਫੜੇ ਸੀਗੇ, ਠੀਕ ਹੈ ਨਾ?
ਜੀ
ਇਸ ਮਹੀਨੇ ਉਹ ਉਹਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਹੈ, ਜੇ ਹੁਣ ਅਸੀਂ ਚਾਈਨਾ ਨੂੰ ਨਹੀਂ ਸੱਦ ਰਹੇ, ਉਹਨਾਂ ਤਾਂ ਸਿਰਫ ਫੜੇ ਸੀ ਔਰ ਉਹ ਇਹ ਕਹਿੰਦੇ ਸੀ ਸਾਡੇ ਦੋ ਛੱਡ ਦਿਓ। ਇੱਥੇ ਤਾਂ ਜਿਹੜਾ ਹੈਗਾ ਕੈਨੇਡੀਅਨ ਸਿਟੀਜ਼ਨ ਨੂੰ ਆ ਕੇ ਕੈਨੇਡੀਅਨ ਸੋਇਲ ਦੇ ਉੱਤੇ ਅਸੈਸੀਨੇਟ ਕੀਤਾ ਗਿਆ। ਸੋ ਹਜੇ ਤੱਕ ਉਸ ਨੂੰ ਜਿਹੜਾ ਹੈਗਾ ਇਨਸਾਫ ਨਹੀਂ ਮਿਲਿਆ। ਔਰ ਦੂਸਰੇ ਪਾਸੇ ਅਸੀਂ ਅੱਜ ਜਿਹੜੀਆਂ ਉਹ ਨੈਗੋਸ਼ੀਏਸ਼ਨਸ ਗੱਲਾਂ ਕਰੀਏ, ਉਹ ਜਿਹੜੀਆਂ ਹੈਗੀਆਂ ਨੇ, ਮੈਂ ਨਹੀਂ ਸਮਝਦਾ ਕਿ ਇਹ ਵਾਜਬ ਕੁਐਸਚਨ ਹੈਗਾ ਔਰ ਵਾਜਬ ਜਿਹੜੀ ਹੈਗੀ ਆ ਇਹ ਸੋਚ ਹੈਗੀ ਆ।
ਜੀ ਇਹ ਇਹ ਕਾਰਨੀ ਸਾਹਿਬ ਦੀ ਸੋਚ ਹੈ ਜੀ, ਮਾਫ ਕਰਿਓ। ਤੇ ਧਾਲੀਵਾਲ ਸਾਹਿਬ, ਉਹ ਕੇਸ ਕਿੱਥੇ ਤੱਕ ਪਹੁੰਚ ਚੁੱਕਿਆ ਨਿੱਜਰ ਸਾਹਿਬ ਦੇ ਬਾਰੇ ਕੀ ਤੱਥ ਕੈਨੇਡਾ ਦੇ ਚੁੱਕਿਆ ਹੈ ਇਸ ਵੇਲੇ ਜਿਹਦੇ ਤੇ ਭਾਰਤ ਨੂੰ ਮੰਨਣਾ ਚਾਹੀਦਾ ਹੈ?
ਦੇਖੋ, ਬੜਾ ਕਲੀਅਰਲੀ ਆਰਸੀਐਮਪੀ ਨੇ ਕਿਹਾ, ਕਿਉਂਕਿ ਮੈਂ ਤਾਂ ਪ੍ਰਿਵੀ ਨਹੀਂ ਗਾ ਉਸ ਇਨਫੋਰਮੇਸ਼ਨ ਨੂੰ, ਨਾ ਹੀ ਤੁਸੀਂ ਹੋ, ਤੇ ਮੈਨੂੰ ਨਹੀਂ ਲੱਗਦਾ ਕਿ ਮਾਰਕ ਕਾਰਨੀ ਵੀ ਹੋਣਗੇ, ਪਰ ਉਹ ਜਿਹੜੀ ਆਰਸੀਐਮਪੀ ਨੇ ਸਟੇਟਮੈਂਟ ਦਿੱਤੀ ਆ, ਠੀਕ ਹੈ ਨਾ, ਸਾਡੀ ਇੱਕ ਰਿਸਪੈਕਟੇਬਲ ਫੋਰਸ ਹੈਗੀ ਆ, ਉਹਨੇ ਜਦੋਂ ਉਹ ਦਿੱਤੀ ਸੀ ਤਾਂ ਉਦੋਂ ਉਹਨਾਂ ਨੂੰ ਜਿਹੜੀ ਹੈਗੀ ਆ ਇੰਨੇ ਜਿਹੜਾ ਟਾਈਮ ਹੋ ਗਿਆ, ਤੇ ਜੇ ਅੱਜ ਤਾਈਂ ਉਹਨਾਂ ਨੇ ਜਿਹੜਾ ਇਹਨੂੰ ਕੋਆਪਰੇਟ ਨਹੀਂ ਕੀਤਾ ਤਾਂ ਮੈਂ ਸੋਚਦਾ ਕਿ ਇੱਕ ਵੱਡੀ ਨੈਗੇਟਿਵਿਟੀ ਜਿਹੜੀ ਆ ਉਹ ਹੈਗੀ ਆ।
ਜੀ। ਤੇ ਧਾਲੀਵਾਲ ਸਾਹਿਬ, ਅਖੀਰਲਾ ਕੁਐਸਚਨ ਹੈ, ਮਾਫ ਕਰਿਓ ਲੰਮਾ ਮੈਂ ਤਾਂ ਕਰ ਰਿਹਾ ਕਿਉਂਕਿ ਪੰਜਾਬੀਆਂ ਦੇ ਬੜੇ ਇੰਟਰਸਟ ਜੁੜੇ ਹੋਏ ਨੇ, ਤੁਹਾਡੀ ਕਨਸਟੀਚੁਐਂਸੀ 'ਚ ਪੰਜਾਬੀ ਬਹੁਤ ਨੇ, ਤੇ ਜਿਹੜਾ ਵਿਦਿਆਰਥੀ ਵਰਗ ਪੰਜਾਬ ਤੋਂ ਖਾਸ ਕਰ ਆ ਰਿਹਾ ਸੀਗਾ, ਉਹਨਾਂ ਨੂੰ ਲੱਗਦਾ ਹੈ ਕਿ ਜੇ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਵਧੀਆ ਹੁੰਦੇ ਨੇ ਉਹਨਾਂ ਨੂੰ ਕੋਈ ਫਾਇਦਾ ਹੋ ਜਾਊਗਾ, ਕੋਈ ਲਾਭ ਹੋ ਜਾਊਗਾ।
ਦੇਖੋ, ਜਿਹੜਾ ਉਹ ਉਹ ਉਹਦਾ ਉਹ ਉਹਦਾ ਕੋਈ ਲਾਭ ਨਹੀਂ, ਕਿਉਂਕਿ ਦੇਖੋ ਜਿਹੜੀ ਇਮੀਗ੍ਰੇਸ਼ਨ ਹੈਗੀ ਪਾਲਿਸੀ, ਉਹ ਸਾਡੀ ਇੰਟਰਨਲ ਪਾਲਿਸੀ ਹੈਗੀ ਆ, ਉਹਦੇ ਵਿੱਚ ਬਾਹਰਲੀਆਂ ਸਰਕਾਰਾਂ ਬਹੁਤ ਘੱਟ ਦਖਲ ਦਿੰਦੀਆਂ ਨੇ। ਉਹ ਜਿਹੜੀ ਹੈਗੀ ਸੀਗੀ, ਉਹ ਜਿਹੜੇ ਫੈਸਲੇ ਲਏ ਆ, ਅਸੀਂ ਕਿਹੋ ਜਿਹੀ ਸਟੀਮ ਲੈ ਕੇ ਆਉਣੀ ਹੈ, ਕਿਹਨੂੰ ਪੱਕੇ ਕਰਨਾ, ਕਿਹਨੂੰ ਨਹੀਂ ਕਰਨਾ, ਉਹ ਜਿਹੜਾ ਹੈਗਾ ਉਹ ਬਾਹਰਲੀਆਂ ਦੇਸ਼ਾਂ ਦੇ ਨਾਲ ਕੀ ਸੰਬੰਧ ਨੇ, ਕੀ ਨਹੀਂ ਸੰਬੰਧ, ਉਹਦਾ ਉਹਨਾਂ ਦੇ ਉੱਤੇ ਕੋਈ ਚੰਗੇ ਮਾੜੇ ਸੰਬੰਧਾਂ ਦਾ ਕੋਈ ਅਸਰ ਨਹੀਂ। ਇਨਫੈਕਟ ਪਿਛਲੇ ਸਮੇਂ 'ਚ ਦੇਖੋ ਤਾਂ ਤਿੰਨਾਂ ਚੋਂ ਇੱਕ ਸਿਟੀਜ਼ਨ ਜਿਹੜਾ ਇਮੀਗ੍ਰੈਂਟ ਆ ਜਿਹੜਾ ਕੈਨੇਡਾ ਦੇ ਵਿੱਚ, ਉਹ ਇੰਡੀਆ ਤੋਂ ਆਇਆ, ਠੀਕ ਹੈ ਨੀ? ਜਦੋਂ ਆਪਾਂ ਤਿੰਨਾਂ ਚੋਂ ਇੱਕ ਸਿਟੀਜ਼ਨ ਜਿਹੜਾ ਇੰਡੀਆ ਤੋਂ ਆਉਣ ਦੀ ਗੱਲ ਕਰਦੇ ਹੈਗੇ ਆ, ਸੋ ਉਹਦੇ ਵਿੱਚ ਅਸੀਂ ਤਾਂ ਕੋਈ ਕਦੇ ਨਹੀਂ ਅੱਜ ਤਾਈਂ ਨਾ ਹੀ ਅਸੀਂ ਕਿਸੇ ਇੰਡੀਅਨ ਜਿਹੜਾ ਪੋਲੀਟੀਸ਼ੀਅਨ ਆ ਉਹ ਇੱਥੇ ਟਰੈਵਲ ਕਰਨਾ ਚਾਹੁੰਦਾ, ਇੰਡੀਅਨ ਡਾਇਸਪੋਰਾ ਦੇ ਲੋਕ ਆ ਉਹਨਾਂ ਦੇ ਰਿਸ਼ਤੇਦਾਰ ਇੱਥੇ ਆਉਣਾ ਚਾਹੁੰਦੇ, ਮੈਨੂੰ ਨਹੀਂ ਲੱਗਦਾ ਕਿ ਅਸੀਂ ਤਾਂ ਕੋਈ ਵੀ ਐਸਾ ਸਟੈਪ ਕਦੇ ਨਹੀਂ ਲਿਆ ਕੈਨੇਡਾ ਗਵਰਨਮੈਂਟ ਨੇ ਜਿਹੜਾ ਉਹਨਾਂ ਦੇ ਨਾਲ ਨੈਗੇਟਿਵ ਹੋਵੇ।
ਜੀ
ਸੋ ਉਹ ਸੰਬੰਧਾਂ ਦਾ ਸਾਡੀ ਕੈਨੇਡੀਅਨ ਇਮੀਗ੍ਰੇਸ਼ਨ ਪਾਲਿਸੀ ਜਿਹੜੀ ਹੈਗੀ ਆ, ਉਹਦੇ ਉੱਤੇ ਕੋਈ ਜਿਹੜਾ ਹੈਗਾ ਉਹ ਨਾ ਨੈਗੇਟਿਵ ਅਸਰ ਪਿਆ, ਨਾ ਹੀ ਕੋਈ ਉਹਦਾ ਜਿਹੜਾ ਹੈਗਾ ਉਹ ਪੋਜ਼ਿਟਿਵ ਅਸਰ ਆ।
ਜੀ
ਉਹ ਸਾਡੀਆਂ ਇੰਟਰਨਲ ਪਾਲਿਸੀ ਹੈਗੀ, ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਮਿਨਿਸਟਰ ਸਮੇਂ ਮੁਤਾਬਕ ਸੋਚਦੇ ਆ, ਉਹ ਉਹਨੂੰ ਆਪਦੀ ਪਾਲਿਸੀ ਨੂੰ ਅੱਗੇ ਲੈ ਕੇ ਜਾ ਰਹੇ ਆ।
ਕਿਹੜੇ ਸਵਾਲ ਪ੍ਰਧਾਨ ਮੰਤਰੀ ਕੈਨੇਡਾ ਨੂੰ ਕਰਨੇ ਚਾਹੀਦੇ ਨੇ ਜੀ, ਜਾਂ ਕਿਹੜੇ ਮੁੱਦੇ ਚੱਕਣੇ ਚਾਹੀਦੇ ਨੇ ਭਾਰਤ ਦੇ ਨਾਲ ਇਸ ਵੇਲੇ?
ਦੇਖੋ, ਸਾਰਿਆਂ ਨਾਲੋਂ ਇੰਪੋਰਟੈਂਟ ਮੁੱਦਾ ਜਿਹੜਾ ਹੈਗਾ ਉਹ ਤਾਂ ਜਿਹੜਾ ਹੈਗਾ ਉਹ ਜਸਟਿਸ ਹੈਗਾ ਵਿਕਟਮ ਔਰ ਵਿਕਟਮ ਦੀ ਫੈਮਿਲੀਜ਼ ਦੇ ਲਈ, ਠੀਕ ਹੈ ਨਾ? ਔਰ ਦੂਸਰਾ ਹੈਗਾ ਪ੍ਰੋਟੈਕਸ਼ਨ ਆਫ ਜਿਹੜਾ ਡਾਇਸਪੋਰਾ ਕੈਨੇਡਾ ਦੇ ਵਿੱਚ ਬੈਠਾ ਇੰਡੀਆ ਤੋਂ ਆਇਆ, ਉਹਨਾਂ ਦੀ ਸਿਕਿਉਰਿਟੀ, ਕਿਉਂਕਿ ਜੇ ਅਸੀਂ ਇਹੀ ਸਾਡੀ ਜਿਹੜੀ ਹੈ ਫਸਟ ਪ੍ਰਾਇਓਰਟੀ ਹੈ, ਕਿਉਂਕਿ ਅਸੀਂ ਮੇਰੇ ਕੰਸਟੀਚੁਐਂਟਸ ਅੱਜ ਜਦੋਂ ਉਹ ਇਹ ਕੰਸਰਨ ਰੇਜ਼ ਕਰ ਰਹੇ ਆ, ਉਹ ਸੇਫ ਨਹੀਂ ਫੀਲ ਕਰ ਰਹੇ, ਸੋ ਉਹਨਾਂ ਦੀ ਸੇਫਟੀ ਜਿਹੜੀ ਹੈਗੀ ਆ ਉਹ ਮੇਨ ਕੰਸਰਨ ਹੈਗਾ ਸਾਡਾ, ਕਿਉਂਕਿ ਅਸੀਂ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਤਾਂ ਹੀ ਸਾਨੂੰ ਚੁਣ ਕੇ ਭੇਜਦੇ ਕਿ ਉਹਨਾਂ ਦੀ ਸੇਫਟੀ ਜਿਹੜੀ ਹੈਗੀ ਆ ਉਸ ਨੂੰ ਅਸੀਂ ਜਿਹੜਾ ਵਾ ਫਸਟ ਪ੍ਰਾਇਓਰਟੀ ਦਈਏ।
ਜੀ ਜੀ
ਸੋ ਉਸ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਹੈਗਾ ਫਸਟ ਐਂਡ ਫਾਰਮੋਸਟ ਤਾਂ ਇਹ ਹੈਗਾ ਕਿ ਜਿਹੜੀ ਹੈਗੀ ਐਬਸੋਲੂਟਲੀ ਨਨ, ਜਿਹਨੂੰ ਕਹਿੰਦੇ ਜ਼ੀਰੋ ਇੰਟਰਫੀਰੈਂਸ ਜਿਹੜੀ ਹੈਗੀ ਆ, ਫੋਰਨ ਇੰਟਰਫੀਰੈਂਸ ਜਿਹੜੀ ਆ ਉਹ ਉਹਨਾਂ ਦੇਸ਼ ਦੀ ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਦੇਸ਼ ਦੇ ਮਾਮਲਿਆਂ ਦੇ ਵਿੱਚ ਜਾਂ ਜਿਹੜੇ ਇੱਥੇ ਦੇ ਸਿਟੀਜ਼ਨ ਹੈਗੇ ਉਹਨਾਂ ਦੀਆਂ ਲਾਈਫਸ ਦੇ ਵਿੱਚ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਨੰਬਰ ਇੱਕ। ਨੰਬਰ ਦੋ ਜਿਹੜਾ ਹੈਗਾ ਉਹ ਹੈਗਾ ਕਿ ਜਿਹੜਾ
ਜੀ
ਬਣਦਾ ਐਵੀਡੈਂਸ ਹੈਗਾ ਵਾ, ਉਹ ਸਾਨੂੰ ਚਾਹੀਦਾ ਹੈਗਾ ਉਹਨਾਂ ਤੋਂ ਜਾਂ ਕੋਆਪਰੇਸ਼ਨ ਚਾਹੀਦੀ ਹੈਗੀ, ਤਾਂ ਕਿ ਮਿਸਟਰ ਨਿੱਜਰ ਦੀ ਪਰਿਵਾਰ ਨੂੰ ਔਰ ਐਸੋਸੀਏਟਸ ਨੂੰ ਔਰ ਕਮਿਊਨਿਟੀ ਨੂੰ ਜਿਹੜਾ ਉਹ ਇਹ ਜਿਹੜਾ ਚੈਪਟਰ ਅੱਗੇ ਲੈ ਕੇ ਜਾਣ ਲਈ ਜਿਹੜੀ ਆ ਉਹ ਬਲ ਦੇਵੇ। ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਕੋਆਪਰੇਸ਼ਨ ਫੁੱਲੀ ਜਿਹੜੀ ਹੈਗੀ ਆ ਉਹ ਚਾਹੀਦੀ ਆ, ਔਰ ਅਨਕੰਡੀਸ਼ਨਲ ਜਿਹੜੀ ਹੈਗੀ ਆ ਇਹ ਅਨਵੇਵਰਿੰਗ ਜਿਹੜੀ ਹੈਗੀ ਕਮਿਟਮੈਂਟ ਚਾਹੀਦੀ ਆ ਕਿ when it comes to to as I earlier said ਕਿ ਜਦੋਂ ਪ੍ਰੋਟੈਕਸ਼ਨ ਆਫ ਫੰਡਾਮੈਂਟਲ ਰਾਈਟਸ ਦੀ ਗੱਲ ਕਰ ਲਈਏ, ਚਾਹੇ ਜਸਟਿਸ ਫਾਰ ਵਿਕਟਿਮਸ ਦੀ ਗੱਲ ਕਰ ਲਈਏ, ਇਹਦੇ ਵਿੱਚ ਕੋਈ ਨੈਗੋਸ਼ੀਏਸ਼ਨ ਨਹੀਂ, this is non negotiable. ਸੋ ਉਹਦੇ ਵਿੱਚ ਸਿਰਫ ਤੇ ਸਿਰਫ ਇੱਕ ਵਨ ਸਾਈਡਡ ਹੈਗਾ, ਜਿਹੜੀ ਉਹਨਾਂ ਵੱਲੋਂ ਕੋਆਪਰੇਸ਼ਨ ਚਾਹੀਦੀ ਆ, ਜਿਹੜੀ ਉਹਨਾਂ ਵੱਲੋਂ ਕੋਆਪਰੇਸ਼ਨ ਜਿਹੜੀ ਹੈਗੀ ਆ ਉਹ ਬੰਦ। ਔਰ ਦੂਸਰਾ ਜਿਹੜਾ ਉਹਨਾਂ ਦਾ ਮੀਡੀਆ ਜਿਹੜਾ ਹੈਗਾ ਉਹ ਮਿਸ ਇਨਫੋਰਮੇਸ਼ਨ ਜਿਹੜੀ ਆ ਫੈਲਾਉਂਦਾ ਤਰ੍ਹਾਂ ਤਰ੍ਹਾਂ ਦੀ ਕੈਨੇਡਾ ਬਾਰੇ, ਕੈਨੇਡੀਅਨ ਲੋਕਾਂ ਬਾਰੇ, ਜਿਹੜਾ ਇੱਥੇ ਟਰਬਲ ਕ੍ਰੀਏਟ ਕਰਦਾ ਹੈਗਾ ਕਮਿਊਨਿਟੀ ਦੇ ਵਿੱਚ, ਉਹ ਬੰਦ ਹੋਣੀ ਚਾਹੀਦੀ।